ਹੜ੍ਹ ਦੇ ਵਿੱਚ ਰੁੜਨ ਦੇ ਨਾਲ ਇੱਕੋ ਹੀ ਪਰਿਵਾਰ ਦੇ 11 ਮੈਂਬਰਾਂ ਦੀ ਹੋਈ ਮੌਤ। ਤੁਹਾਨੂੰ ਦੱਸਦੇ ਕਿ ਬੀਤੇ ਦਿਨ ਹੀ ਤੁਸੀਂ ਸਾਰਿਆਂ ਨੇ ਖਬਰ ਤਾਂ ਸੁਣੀ ਹੋਵੇਗੀ ਕਿ jaijon ਦੇ ਵਿੱਚ ਇੱਕ ਬਰਾਤੀਆਂ ਦੇ ਨਾਲ ਭਰੀ ਕਾਰ ਹੜ੍ਹ ਦੇ ਵਿੱਚ ਰੁੜ ਗਈ ਸੀ। ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਸੀ ਕਿ ਤੁਸੀਂ ਅੱਗੇ ਨਾ ਜਾਓ, ਅੱਗੇ ਬੜਾ ਖਤਰਾ ਹੈ, ਲੇਕਿਨ ਉਹ ਮੰਨੇ ਨਹੀਂ। ਉਹਨਾਂ ਨੂੰ ਵਿਆਹ ਜਾਣ ਦੀ ਕਾਹਲੀ ਸੀ ਤੇ ਜਿਸ ਤੋਂ ਬਾਅਦ ਜਦੋਂ ਉਹ ਪਾਣੀ ਦੇ ਵਿੱਚੋਂ ਗੱਡੀ ਕੱਢਣ ਲੱਗੇ ਤਾਂ ਅਚਾਨਕ ਉਹਨਾਂ ਦੀ ਗੱਡੀ ਰੁੜ ਗਈ, ਜਿਸ ਦੇ ਵਿੱਚ 12 ਲੋਕ ਸਵਾਰ ਸੀ, ਜਿਨ੍ਹਾਂ ਦੇ ਵਿੱਚ 11 ਦੀ ਤਾਂ ਮੌਤ ਹੋ ਗਈ ਹੈ, ਲੇਕਿਨ ਡਰਾਈਵਰ ਨੇ ਆਪਣੀ ਜਾਨ ਬਚਾ ਲਈ ਸੀ ਬਾਹਰ ਨਿਕਲ ਕੇ। ਤੇ ਜਿਸ ਤੋਂ ਬਾਅਦ ਉਸ ਥਾਂ ਤੋਂ 9 ਲਾਸ਼ਾਂ ਤਾਂ ਬਰਾਮਦ ਹੋ ਗਈਆਂ ਸੀ, ਲੇਕਿਨ 2 ਜਾਣਿਆਂ ਦੀਆਂ ਹਜੇ ਵੀ ਲਾਸ਼ਾਂ ਨਹੀਂ ਮਿਲੀਆਂ, ਜਿਨ੍ਹਾਂ ਦੀ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਡੌਗ ਸਕੁਐਡ ਦੀ ਮਦਦ ਦੇ ਨਾਲ ਵੀ 2 ਲਾਸ਼ਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੇਰਾ ਨਾਂ ਤਾਲਿਬ ਹੁਸੈਨ।
ਕਿੱਥੇ ਦੇ ਰਹਿਣ ਵਾਲੇ ਹੋ?
ਇੱਥੇ ਦੇ ਬੱਦੋਵਾਲ ਦੇ।
ਬੱਦੋਵਾਲ ਕੱਲ੍ਹ ਇੱਕ ਬੜਾ ਹੀ ਹਾਦਸਾ ਮੰਦਭਾਗਾ ਹੋਇਆ।
ਹਾਂਜੀ ਹਾਂਜੀ।
ਤੁਸੀਂ ਕਹਿ ਰਹੇ ਹੋ ਕਿ ਮੌਕੇ 'ਤੇ ਸੀਗੇ ਤੁਸੀਂ।
ਹਾਂਜੀ ਹਾਂਜੀ।
ਠੀਕ ਹੈ, ਕਿੱਦਾਂ ਦਾ ਮੰਜ਼ਰ ਸੀ ਤੇ ਕੀ ਮੰਨ ਲਓ ਉੱਥੇ
ਬੜਾ ਜੀ ਖਤਰਨਾਕ ਸੀ ਜੀ, ਬੜਾ ਬੁਰਾ, ਪਾਣੀ ਬਹੁਤ ਸੀ ਜੀ ਚੜ੍ਹਿਆ ਵਾ। ਤਾਂ ਫਿਰ ਜਿੱਦਾਂ ਬੰਦੇ ਅਸੀਂ ਦੇਖੇ ਤਾਂ ਨਹੀਂ, ਉੱਦਾਂ ਲਾਸ਼ਾਂ ਦਿਸੀਆਂ ਸਾਨੂੰ। ਹਾਂਜੀ, ਲਾਸ਼ਾਂ ਕਢਾਈਆਂ ਸੀ ਪੰਜ ਛੇ ਆਪਣੇ ਪਿੰਡ ਵੱਲੋਂ। ਹਾਂਜੀ।
ਪਿੰਡ ਵਾਸੀਆਂ ਦੇ ਪ੍ਰਸ਼ਾਸਨ ਦੀ ਮਦਦ ਦੇ ਨਾਲ ਕੱਲ੍ਹ 9 ਡੈੱਡ ਬੋਡੀ ਜਿਹੜੇ ਕਿ ਮਿਲੀਆਂ।
ਹਾਂਜੀ ਹਾਂਜੀ।
ਠੀਕ ਹੈ ਜੀ।
ਪਿੰਡ ਵਾਲਿਆਂ ਨੇ ਕਢਾਈਆਂ ਜੀ ਸਾਰੀਆਂ।
ਤੇ ਕਿੰਨਾ ਕੁ ਯਾਨੀ ਕਿ ਇੱਥੇ ਕਿੱਥੋਂ ਕਿੱਥੋਂ ਮਿਲੀਆਂ ਤੁਸੀਂ ਯਾਨੀ ਕਿ ਮਤਲਬ ਕਿੰਨੀ ਕੁ ਦੂਰ ਤੱਕ ਆ ਗਈਆਂ ਸੀ ਰੁੜ ਕੇ?
ਹਾਂਜੀ ਹਾਂਜੀ। ਇਹ ਮੰਨ ਲੈ ਜਾਣੀ ਕਿ ਕਾਫੀ ਦੂਰ ਦੂਰ ਤੱਕ ਜੀ। ਹਾਂਜੀ, ਕਾਫੀ ਦੂਰ ਦੂਰ ਤੱਕ ਆ ਗਈਆਂ ਸੀਗੀਆਂ।
ਤੁਸੀਂ ਇੱਥੇ ਚਰਾਗਾਹ ਦੇ ਵਿੱਚ ਕੰਮ?
ਹਾਂਜੀ।
ਤੁਸੀਂ ਇੱਥੇ ਚੋਅ ਦੇ ਵਿੱਚ ਰਹਿੰਦੇ ਹੋ?
ਚਰਾਹ ਦੇ ਵਿੱਚ ਲੱਗੇ?
ਹਾਂ, ਚੋਚ ਰਹਿੰਦੇ, ਸਾਡੇ ਸਾਹਮਣੇ ਘਰ ਹੈ ਜੀ। ਜਿੱਦਾਂ ਅਸੀਂ ਪਸ਼ੂ ਪਸ਼ੂ ਚਾਰਦੇ, ਸਾਡੇ ਵੀ ਕੱਲ੍ਹ ਪਸ਼ੂ ਗੁਆਚੇ ਪਏ ਸੀ, ਉਹ ਅੱਜੇ ਮਿਲੇ ਆ। ਹਾਂਜੀ, ਇੱਦਾਂ ਘੁੰਮਦੇ ਫਿਰਦੇ ਸਾਨੂੰ ਵੀ ਲਾਸ਼ਾਂ ਕਈ ਦਿਸੀਆਂ, ਜਿਹੜੀਆਂ ਪਿੰਡ ਵਾਲਿਆਂ ਨੇ ਅਸੀਂ ਆਪਣੇ ਘਰਾਂ ਕੋਲੋਂ ਨੁਹਾ ਧਵਾ ਕੇ ਤੋਰੀਆਂ। ਹਾਂਜੀ, ਟੈਂਪੂ 'ਚ ਲੱਦ ਕੇ।
ਕਿੰਨੇ ਬੱਚੇ ਸੀਗੇ?
ਇੱਕ ਬੱਚਾ ਸੀ, ਇੱਕ ਲੇਡੀਜ਼ ਮਿਲੀ ਸੀ, ਇੱਕ ਸੀ ਦੋ ਬੰਦਾ ਸੀਗਾ, ਇੱਕ ਤੀਵੀਂ ਮਿਲੀ ਸੀ ਕੁੜੀ।
12 ਬੰਦੇ ਇਨੋਵਾ ਕਾਰ ਵਿੱਚ ਟੋਟਲ ਸਵਾਰ ਤੇ ਇੱਕ ਮੁੰਡਾ ਦੀਪਕ ਕੁਮਾਰ ਹੈ ਜਿਹੜਾ ਰੈਸਕਿਊ ਕੀਤਾ ਗਿਆ, ਬਾਕੀ 11 ਖੱਡ ਵਿੱਚ ਬਹਿ ਗਏ। ਇੱਕ ਮੁੰਡਾ ਜਿਹੜਾ ਦੀਪਕ ਥਾ, ਉਹਨੇ ਫਿਰ ਅੱਗੇ ਦੱਸਿਆ ਕਿ ਮਤਲਬ ਮੇਰੀ ਫੈਮਿਲੀ ਵਿੱਚ ਇਹ ਬੰਦੇ ਥੇ, ਐਗਜ਼ੈਕਟ ਨੇਮ ਉਹਨੇ ਹੀ ਦੱਸੇ ਹੈਗੇ। 9 ਬੰਦੇ ਦੀ ਲਾਸ਼ਾਂ ਮਿਲ ਗਈਆਂ ਉਹਨਾਂ, ਉਹਦੇ ਡੈੱਡ ਬੋਡੀ ਦੇ hoshiarpur ਸਿਵਲ ਹਸਪੀਟਲ ਔਰ ਦੂਸਰੀ ਜਗ੍ਹਾ ਰੱਖੀ ਗਈ ਹੈ।
ਦੋਵਾਂ ਦੀ ਜਿਹੜੀ ਰੈਸਕਿਊ ਚੱਲ ਰਹੀ ਹੈ ਜੀ, ਦੋਵਾਂ ਦੀ।
ਉਹਦੇ ਬਾਰੇ NDRF, SDRF ਔਰ ਜੋ ਚੌਕੀ ਹੈਗੀ ਉਹਦੇ ਚੱਲ ਰਹੀ ਹੈਗੀ।
ਚੱਲ ਰਿਹਾ ਜੀ, ਚੱਲ ਰਿਹਾ। ਉਹਨਾਂ ਦਾ ਕੀ ਨਾਮ ਹੈ?
ਉਹਨਾਂ ਸਰੂਪ ਚੰਦ ਸਨ ਸ਼੍ਰੀ ਗੁਰਦਾਸ ਰਾਮ, ਸੁਰਿੰਦਰ ਕੌਰ ਪਤਨੀ ਅਮਰੀਕ ਸਿੰਘ, ਇਹ ਦੋ ਲਾਪਤਾ ਹੈ।
ਦੋ ਲਾਪਤਾ।
ਅੱਜ ਹੁਣ ਪੋਸਟਮਾਰਟਮ ਹੋ ਰਿਹਾ ਤੇ ਲੈ ਕੇ ਸੰਸਕਾਰ ਅੱਜ ਕਰ ਦਿੱਤੇ ਜਾਣਗੇ।
ਸੰਸਕਾਰ ਡਿਪੈਂਡ ਕਰਦਾ ਹੈਗਾ ਵੀ ਮਤਲਬ ਡਾਕਟਰਾਂ ਦਾ ਪੈਨਲ ਕਦੋਂ ਬੈਠਦਾ ਹੈਗਾ, ਫਿਰ ਉਸ ਹਿਸਾਬ ਨਾਲ ਸੰਸਕਾਰ ਕੱਲ੍ਹ ਹੀ ਹੋ ਸਕਦਾ।
ਟਾਈਮ ਦੇ ਹਿਸਾਬ ਨਾਲ ਜੀ। ਹਾਂਜੀ। ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਦੀ ਮੰਗ ਇਹ ਵੀ ਜੋ ਡੈੱਡ ਬੋਡੀਜ਼ ਹੈ ਉਹਦੀ ਲੱਭਣ ਵਾਸਤੇ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਤੇਜ਼ੀ ਵਰਤੀ ਜਾਵੇ, ਬਾਕੀ ਜੋ ਪ੍ਰਸ਼ਾਸਨ ਵੱਲੋਂ ਜੋ ਸਹਾਇਤਾ ਰਾਸ਼ੀ ਮਿਲਦੀ ਹੈ ਉਹ ਪ੍ਰਦਾਨ ਕੀਤੀ ਜਾਵੇ।
ਤੇ ਕਿੱਥੇ ਕੱਲ ਜਿਹੜਾ ਸੀਗਾ ਸ਼ਾਦੀ ਦੀ ਕਿੰਨੇ ਵਜੇ ਨਿਕਲੇ ਸੀ?
ਇਹ ਲਗਭਗ ਸਵੇਰੇ ਜੋ ਰਿਪੋਰਟ ਆਈ ਸੀ ਉਹ 8 ਵਜੇ ਘਰ ਤੋਂ ਨਿਕਲੇ ਹੈਗੇ ਤੇ 10:15 ਵਜੇ ਹਾਦਸਾ ਵਾਪਰ ਗਿਆ ਹੈਗਾ।
ਗੱਲ ਸਾਡੇ ਕੋਲ ਹੈ ਜੀ।
ਪਰਿਵਾਰ ਵਿੱਚ ਕੋਈ ਬੱਚਿਆ ਉਹਨਾਂ ਦੇ? ਜਿੱਦਾਂ ਤਿੰਨ ਫੈਮਿਲੀ ਸੀ, ਉਹਨਾਂ ਕੌਣ ਕੌਣ ਬਚਿਆ ਗਿਆ?
ਜੋ ਸੁਰਜੀਤ ਚੰਦ ਜੀ, ਉਹਦੇ ਮੁੰਡਾ ਇੱਕ ਬਚਿਆ ਹੈਗਾ ਦੀਪਕ ਕੁਮਾਰ, ਜੋ ਸਰੂਪ ਚੰਦ ਦੇ ਉਹਨਾਂ ਦਾ ਮੁੰਡਾ ਬਚਿਆ ਹੈਗਾ ਗਗਨ ਨੰਦ ਕਿਸ਼ੋਰ। ਬਾਕੀ ਜੋ ਅਮਰੀਕ ਸਿੰਘ ਦੀ ਫੈਮਿਲੀ ਤੋਂ ਖੁਦ ਅਮਰੀਕ ਸਿੰਘ ਹੀ ਬਚੇ, ਬਾਕੀ ਸਾਰੀ ਫੈਮਿਲੀ ਵੈਨਿਸ਼ ਹੋ ਗਈ ਹੈ।
ਠੀਕ ਹੈ। ਉਸ ਮੌਕੇ ਤੇ ਅਮਰੀਕ ਸਿੰਘ ਜੀ ਸੀਗੇ ਨਾਲ ਨਾਲ?
ਨਹੀਂ, ਅਮਰੀਕ ਸਿੰਘ ਜੀ ਦੁਬਈ ਜਾਂ ਫੋਰਨ ਕਿਸੇ ਹੋਰ ਕੰਟਰੀ ਵਿੱਚ ਕੰਮ ਕਰ ਰਹੇ ਹੈਗੇ।
ਤੇ ਜਿਹੜਾ ਦੂਸਰਾ ਮੁੰਡਾ ਦੱਸਿਆ ਬਚਿਆ, ਉਹ ਵੀ ਬਾਹਰ ਹੀ ਹੈ?
ਨੰਦ ਕਿਸ਼ੋਰ ਬਾਹਰ ਤੇ, ਉਹ ਅੱਜ 11, 11:30 ਤੱਕ ਘਰ ਅਰਾਈਵ ਕਰ ਰਹੇ ਨੇ ਉਹ ਵੀ।
ਸਰ, ਸਾਡੇ 15 ਰੈਸਕਿਊਅਰ ਲੱਗੇ ਜੀ, ਜਿਹ 'ਚ ਅਸੀਂ 10 ਤੋਂ 15 ਕਿਲੋਮੀਟਰ ਏਰੀਆ ਸਰਚ ਕਰ ਚੁੱਕੇ ਹਾਂ ਤੇ ਅਪਰੋਕਸੀਮੇਟਲੀ ਹਜੇ 5-7 10 ਕਿਲੋਮੀਟਰ ਹਜੇ ਹੋਰ ਕਰਾਂਗੇ ਤੇ ਫਿਰ ਦੇਖਦੇ ਕੀ ਬੋਡੀਆਂ ਲੱਭਦੀਆਂ ਕਿੱਦਾਂ ਆ।
ਕਿੰਨੇ ਲੋਕਾਂ ਨੇ ਰਿਕਵਰ ਕਰ ਚੁੱਕੇ?
ਸਰ, 9 ਬੋਡੀਆਂ ਰਿਕਵਰ ਹੋ ਚੁੱਕੀਆਂ ਆ। ਇੱਕ ਲਾਈਵ ਵਿਕਟਮ ਹੈ ਜਿਹੜਾ ਕਿ ਹਸਪੀਟਲ ਦਾਖਲ ਆ ਤੇ ਦੋ ਬੋਡੀਆਂ ਰਿਕਵਰ ਹਜੇ ਕਰਨ ਵਾਲੀ ਹੈਗੀਆਂ।
ਕੀ ਲੱਗਦਾ ਸਰ ਕਿ ਜਿਹੜੀਆਂ ਦੋ ਬੋਡੀਆਂ ਕਿਵੇਂ ਹਾਲਾਤ ਚ ਹੋ ਸਕਦੀਆਂ, ਕੀ ਲੱਗਦਾ ਹੈ ਪੂਰਾ?
ਸਰ, ਫਲੱਡ ਜਿਹੜਾ ਪਾਣੀ ਆ ਨਾ ਜਦੋਂ ਆਉਂਦਾ ਵਾ, ਉੱਚੇ ਨੀਵੇਂ ਥਾਂ ਬੋਡੀ ਕਿਤੇ ਫਸੀ ਹੋ ਸਕਦੀ ਆ। ਬਾਕੀ ਇੱਕ, ਅੱਜ ਕੱਲ੍ਹ ਚ ਲੱਭ ਜਾਏਗੀ।